Pastor Bajinder ਕੁੱਟਮਾਰ ਮਾਮਲੇ ਦੀ ਪੀੜਤ ਮਹਿਲਾ ਨੇ ਜਥੇਦਾਰ ਗੜਗੱਜ ਦੇ ਨਾਲ ਕੀਤੀ ਮੁਲਾਕਾਤ। ਜਥੇਦਾਰ ਬੋਲੇ, ਸੱਚੇ ਪਾਤਸ਼ਾਹ ਦਾ ਦਰ ਮਜਲੂਮਾਂ ਦੇ ਲਈ ਹਮੇਸ਼ਾ ਖੁੱਲ੍ਹਾ, ਧੀਆਂ ਭੈਣਾਂ ਦੀ ਰਾਖੀ ਲਈ ਹੋਣਾ ਚਾਹੀਦਾ ਇਕਜੁੱਟ। ਮੁੜ ਵਿਵਾਦਾਂ ਦੇ ਵਿੱਚ ਸਿੰਗਰ ਹਨੀ ਸਿੰਘ। ਮਨੀ ਇੱਕ ਗਾਣੇ ਦੇ ਵਿੱਚ ਘੋੜਾ ਵਰਤਨ ਤੇ ਟੀ ਸੀਰੀਜ਼ ਦੇ ਮਾਲਕ ਭੂਸ਼ਣ ਕੁਮਾਰ ਨੂੰ ਨੋਟਿਸ। ਪੰਡਿਤ ਰਾਓ ਧਰੇਨਵਰ ਨੇ ਐਫ ਆਈ ਆਰ ਦਰਜ ਕਰਨ ਦੀ ਕੀਤੀ ਮੰਗ। ਹਿਮਾਚਲ 'ਚ ਨਸ਼ੇ ਦੇ ਸੌਦਾਗਰਾਂ ਨੂੰ ਮਿਲੇਗੀ ਸਜ਼ਾਏ ਮੌਤ। ਸੀਐਮ ਸੁੱਖੂ ਨੇ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਬਿੱਲ। ਮੌਤ ਦੀ ਸਜ਼ਾ ਤੇ ਦਸ ਲੱਖ ਰੁਪਏ ਦੇ ਜੁਰਮਾਨੇ ਦੀ ਤਜਵੀਜ਼। ਐਨਐਚਏਆਈ ਪ੍ਰੋਜੈਕਟਾਂ ਦੇ ਲਈ ਜ਼ਮੀਨ ਅਕਵਾਇਰ ਕਰਨ ਦੇ ਵਿੱਚ ਹੋ ਰਹੀ ਦੇਰੀ ਤੇ ਹਾਈ ਕੋਰਟ ਸਖਤ। ਪੰਜਾਬ ਦੇ ਸਾਰੇ ਡੀਸੀ ਅਤੇ ਐਸਐਸਪੀ ਨੂੰ ਕੀਤਾ ਤਲਬ। ਚਾਰ ਅਪ੍ਰੈਲ ਨੂੰ ਫਿਜ਼ੀਕਲ ਤੌਰ ਤੇ ਪੇਸ਼ ਹੋਣ ਦੇ ਲਈ ਕਿਹਾ। ਹੁਣ ਦਿੱਲੀ ਜਾਣਾ ਹੋਇਆ ਮਹਿੰਗਾ। ਐਨਐਚਏਆਈ ਨੇ ਸ਼ੰਭੂ ਅਤੇ ਕਰਨਾਲ ਦੇ ਟੋਲ ਪਲਾਜ਼ਿਆਂ ਤੇ ਵਧਾਏ ਰੇਟ। ਇੱਕ ਅਪ੍ਰੈਲ ਤੋਂ ਲਾਗੂ ਹੋਣਗੀਆਂ ਨਵੀਆਂ ਦਰਾਂ। ਜਲੰਧਰ 'ਚ ਪਾਰਕ ਵਿੱਚ ਖੇਡਦੇ ਨੌਂ ਸਾਲ ਦੇ ਬੱਚੇ ਨੂੰ ਲੱਗਿਆ ਕਰੰਟ। ਬੱਚੇ ਨੇ ਰੱਸੀ ਨਾਲ ਪੱਥਰ ਬੰਨ੍ਹ ਕੇ ਉੱਪਰ ਸੁੱਟਿਆ। ਤਾਰਾਂ ਦੀ ਲਪੇਟ ਦੇ ਵਿੱਚ ਆਉਂਦਿਆਂ ਹੋਇਆ ਜ਼ੋਰਦਾਰ ਧਮਾਕਾ। ਬੁਰੀ ਤਰ੍ਹਾਂ ਦੇ ਝੁਲਸੇ ਬੱਚੇ ਦੀ ਹਾਲਤ ਨਾਜ਼ੁਕ। ਦਿੱਲੀ ਤੋਂ ਹਾਂਗਕਾਂਗ ਲਿਜਾਏ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪੂਰੀ ਰਹਿਤ ਮਰਿਆਦਾ ਦੇ ਨਾਲ ਬਿਜ਼ਨਸ ਕਲਾਸ ਦੇ ਵਿੱਚ ਲਿਜਾਇਆ ਗਿਆ ਵਿਦੇਸ਼। ਹਾਂਗਕਾਂਗ ਦੇ ਗੁਰੂ ਘਰ ਦੇ ਵਿੱਚ ਹੋਵੇਗਾ ਪ੍ਰਕਾਸ਼। ਪੰਜਾਬ ਦੇ ਸਕੂਲਾਂ 'ਚ ਅੱਜ ਹੋ ਰਹੀ ਹੈ ਮੈਗਾ ਪੀਟੀਐਮ। ਧੂਰੀ ਦੇ ਸਕੂਲ ਜਾਣਗੇ ਸੀਐਮ ਭਗਵੰਤ ਮਾਨ ਅਤੇ ਸਿਸੋਦੀਆ, ਤਾਂ ਮੋਹਾਲੀ ਦੇ ਸਕੂਲ ਫੈਮਿਨੈਂਸ ਪਹੁੰਚੇ ਸਿੱਖਿਆ ਮੰਤਰੀ ਹਰਜੋਤ ਬੈਂਸ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਪਾਸਟਰ ਬਜਿੰਦਰ ਮਾਮਲੇ ਦੀ ਪੀੜਤ ਮਹਿਲਾ ਅੰਮ੍ਰਿਤਸਰ ਪਹੁੰਚੀ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਪੀੜਤ ਮਹਿਲਾ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਸੱਚੇ ਪਾਤਸ਼ਾਹ ਦਾ ਦਰ ਮਜਲੂਮਾਂ ਦੇ ਲਈ ਹਮੇਸ਼ਾ ਖੁੱਲ੍ਹਾ ਹੈ ਤੇ ਇਸ ਮੁਲਾਕਾਤ ਦੇ ਬਾਅਦ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਕਿਹਾ ਗਿਆ ਕਿ ਸੱਚੇ ਪਾਤਸ਼ਾਹ ਦਾ ਦਰ ਮਜਲੂਮਾਂ ਦੇ ਲਈ ਹਮੇਸ਼ਾ ਖੁੱਲ੍ਹਾ ਹੈ। ਪੀੜਤ ਮਹਿਲਾ ਨੇ ਆ ਕੇ ਫਰਿਆਦ ਕੀਤੀ ਹੈ। ਸ੍ਰੀ ਅਕਾਲ ਤਖਤ ਸਾਹਿਬ ਮਜਲੂਮਾਂ ਦੇ ਲਈ ਹਮੇਸ਼ਾ ਖੜ੍ਹਾ ਹੈ। ਧੀਆਂ ਭੈਣਾਂ ਦੀ ਰਾਖੀ ਲਈ ਇਕਜੁੱਟ ਹੋਣਾ ਚਾਹੀਦਾ ਹੈ। ਮਹਿਲਾ ਦੀ ਸ਼ਿਕਾਇਤ ਤੇ ਪਾਸਟਰ ਦੇ ਖਿਲਾਫ ਦਰਅਸਲ ਐਫ ਆਈ ਆਰ ਦਰਜ ਹੋਈ ਹੈ। ਮਹਿਲਾ ਦੇ ਨਾਲ ਪਾਸਟਰ ਵੱਲੋਂ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਸੀ, ਤਾਂ ਇਸ ਤੋਂ ਬਾਅਦ ਚ ਪੀੜਤ ਮਹਿਲਾ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਮੁਲਾਕਾਤ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਤੇ ਇਸ ਮੁਲਾਕਾਤ ਤੋਂ ਬਾਅਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਕਿਹਾ ਗਿਆ ਕਿ ਸੱਚੇ ਪਾਤਸ਼ਾਹ ਦਾ ਦਰ ਮਜਲੂਮਾਂ ਦੇ ਲਈ ਹਮੇਸ਼ਾ ਖੁੱਲ੍ਹਾ ਹੈ। ਪੀੜਤ ਮਹਿਲਾ ਨੇ ਆ ਕੇ ਫਰਿਆਦ ਕੀਤੀ ਹੈ। ਸ੍ਰੀ ਅਕਾਲ ਤਖਤ ਸਾਹਿਬ ਮਜਲੂਮਾਂ ਦੇ ਲਈ ਹਮੇਸ਼ਾ ਖੜ੍ਹਾ ਹੈ। ਧੀਆਂ ਭੈਣਾਂ ਦੀ ਰਾਖੀ ਲਈ ਇਕਜੁੱਟ ਹੋਣਾ ਚਾਹੀਦਾ ਹੈ।
ਉਹਨਾਂ ਦਾ ਦਰਦ ਬਹੁਤ ਵੱਡਾ ਜੀ, ਔਰ ਦਰਦ ਇਹ ਸਾਰੇ ਪੰਜਾਬ ਨੂੰ, ਸਾਰੇ ਪੰਥ ਨੂੰ, ਔਰ ਮੈਂ ਪੰਥ ਦੀ ਗੱਲ ਨਹੀਂ ਕਰਦਾ, ਜਿੰਨੇ ਵੀ ਧਰਮ ਦੇ ਲੋਕ ਆ, ਉਹ ਭਾਵੇਂ ਕਿਸੇ ਵੀ ਧਰਮ ਦੇ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ, ਰੱਬੀ ਗੁਣਾਂ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਇਸ ਧੀ ਦੀ ਫਰਿਆਦ ਜ਼ਰੂਰ ਸੁਣਨੀ ਚਾਹੀਦੀ ਆ। ਔਰ ਜੋ ਕੁਝ ਵੀ ਉਸ ਬੱਚੀ ਨੇ ਕਿਹਾ, ਥੋੜੇ ਸਮੇਂ ਬਾਅਦ ਤੁਹਾਨੂੰ ਸਾਰਾ ਕੁਝ ਮਿਲ ਜੂਗਾ, ਜੋ ਅਸੀਂ ਕਿਹਾ ਉਹ ਵੀ ਤੁਹਾਨੂੰ ਮਿਲ ਜੂਗਾ। ਪਰ ਮੈਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਕ ਹੋਣ ਦੇ ਨਾਤੇ ਤੇ ਕਹਿਣਾ ਵਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਮਜਲੂਮਾਂ ਲਈ ਖੜਿਆ ਵਾ, ਹਮੇਸ਼ਾ ਖੜਿਆ ਵਾ, ਗੁਰੂ ਦਾ ਪੰਥ ਖੜਿਆ ਵਾ, ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਮਜਲੂਮ ਧੀ ਵਾਸਤੇ, ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ। ਬਾਕੀ ਜੋ ਗੱਲਬਾਤ ਹੋਈ ਆ ਉਹ ਤੁਹਾਨੂੰ ਹੁਣੇ ਸਾਰੀ ਇਹ ਰਿਲੀਜ਼ ਕਰ ਦੇਣਗੇ। ਮੈਂ ਤੇ ਦੁਨੀਆ ਭਰ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਇਹ ਆਖਦਾ ਵਾਂ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋ, ਕਿਉਂਕਿ ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਨੇ ਨਾ ਬਈ, ਫਰੀਦਾ ਲੋੜੈ ਦਾਖ ਬਿਜੂਰੀਆਂ, ਕਿੱਕਰ ਬੀਜੈ ਜੱਟ, ਹੰਡੈ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਇਹੋ ਜਿਹੇ ਬਿਰਤੀ ਦੇ ਲੋਕ ਜਿਹੜੇ ਸਾਡੀਆਂ ਧੀਆਂ ਭੈਣਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਆ, ਇਹਨਾਂ ਦੀ ਜੇ ਪੁਸ਼ਪ ਪਨਾਹੀ ਕਰਾਂਗੇ ਤੇ ਜਿਵੇਂ ਬਾਬਾ ਫਰੀਦ ਜੀ ਨੇ ਆਖਿਆ ਨਾ ਵੀ ਕਿੱਕਰਾਂ ਬੀਜ ਕੇ ਬਿਜਨੌਰ ਦੀਆਂ ਦਾਖਾਂ ਨਹੀਂ ਖਾਧੀਆਂ ਜਾ ਸਕਦੀਆਂ। ਇਹ ਮਾੜੀ ਬਿਰਤੀ ਵਾਲੇ ਲੋਕਾਂ ਦੀ ਕੋਈ ਵੀ ਪੁਸ਼ਪ ਪਨਾਹੀ ਕਰੇ, ਉਹਦੇ ਨਾਲ ਕਿਸੇ ਦਾ ਨਹੀਂ ਭਲਾ ਹੋਣਾ, ਕਿਸੇ ਸਮਾਜ ਦਾ ਨਹੀਂ ਹੋਣਾ, ਕਿਸੇ ਧਰਮ ਦਾ ਨਹੀਂ ਹੋਣਾ। ਔਰ ਇਸ ਮਸਲੇ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇਕਮੁੱਠ ਹੋਣਾ ਚਾਹੀਦਾ।
ਨਹੀਂ, ਲੋਕ ਆਪਣੀ ਮਰਜ਼ੀ ਨਾਲ ਜਾਂਦੇ ਹੈ ਜੀ, ਠੀਕ ਹੈ, ਉਹ ਆਪਣਾ ਵਿਸ਼ਵਾਸ ਲੈ ਕੇ ਜਾਂਦੇ ਨੇ। ਬਟ ਹਾਂਜੀ, ਬਹੁਤ ਜ਼ਿਆਦਾ ਚੀਜ਼ਾਂ ਹੈ ਕਿ ਬਹੁਤ ਪ੍ਰੈਸ਼ਰ ਹੁੰਦਾ ਕਿ ਲੋਕ ਆਵਾਜ਼ ਨਹੀਂ ਆਪਣੀ ਚੱਕ ਸਕਦੇ।
ਅੱਛਾ, ਇੱਕ ਜਿਹੜੇ ਲੋਕ ਤੁਹਾਡੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ,
ਜਿਹੜਾ ਪ੍ਰੋਟੈਸਟ ਕਰਦੇ ਪਏ, ਜਿਹੜੇ ਪਾਸਟਰ ਬਲਜਿੰਦਰ ਦੇ ਹੱਕ ਚ ਆ ਰਹੇ, ਉਹ ਕੌਣ ਲੋਕ ਹੈ ਜੀ?
ਸਰ,
ਉਹ ਉਹਨਾਂ ਦੇ ਆਪਣੇ ਖੁਦ ਦੇ ਲੋਕ ਹੈ, ਆਪਣੀਆਂ ਆਈਡੀਆਜ਼ ਹੈ,
ਜਿਹੜੇ ਉਹਨਾਂ ਨੇ ਖੁਦ ਨੂੰ ਅਰੇਂਜ ਕਰਵਾਇਆ ਕਿ ਮੇਰੇ ਸਪੋਰਟ ਦੇ ਵਿੱਚ ਆਓ ਉਹੀ ਲੋਕ ਹੈਗੇ ਹੈ।
ਜੀ,
ਕੱਲ ਮੋਹਾਲੀ ਜਦੋਂ ਅਦਾਲਤ ਚ ਆਇਆ ਸੀ, ਉਹਨਾਂ ਉਹ ਲੋਕ ਨੇ ਜਿਨ੍ਹਾਂ ਦੇ ਘਰੇ ਉਹ ਆਟਾ ਦਾਲ ਮਹੀਨੇ ਬਾਅਦ ਦਿੰਦਾ, ਤਨਖਾਹ ਦਿੰਦਾ, ਉਹ ਲੋਕ ਉਹਨਾਂ ਦੇ ਨਾਲ ਆਏ ਸੀ ਕੱਲ, ਜਿਹੜੇ ਕਿ ਰੋ ਰਹੇ ਸੀਗੇ ਜਦੋਂ ਉਹਨਾਂ ਨੂੰ ਅਦਾਲਤ ਨੇ ਜੇਲ੍ਹ ਭੇਜ ਦਿੱਤਾ ਗਿਆ ਸੀਗਾ ਅਦਾਲਤ ਤੋਂ, ਤੇ ਉਹ ਤੋਂ ਬਾਅਦ ਪੇਡ ਬੰਦੇ ਸੀਗੇ ਸਾਰੇ ਹੀ ਉਹ।
ਪੇਡ ਬੰਦੇ ਕਹਿ ਸਕਦੇ,
ਸਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਛੋਟੇ ਹੁੰਦੇ ਸਾਨੂੰ ਦੇਖਦੇ ਸੀ, ਅੱਜ ਸਾਡੇ ਦੇਸ਼ ਲਈ ਤੁਸੀਂ ਬਹੁਤ ਕੁਝ
हेलो बेटा, कैसे हो? क्या नाम है?
ਦਲਜੀਤ।
दलजीत कौर। कौन सी क्लास में है? ये आपका है? हाँ जी, नौवीं क्लास है। अच्छा, नौवीं क्लास में है।
ਤਾਂ ਧੂਰੀ ਦੇ ਪਿੰਡ ਘਨੌਰੀ ਕਲਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਪੰਜਾਬ ਭਰ ਦੇ ਵਿੱਚ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਮੈਗਾ ਪੀਟੀਐਮ ਹੋ ਰਹੀ ਹੈ। ਤਾਂ ਖੁਦ ਮੁੱਖ ਮੰਤਰੀ ਮਾਨ ਧੂਰੀ ਦੇ ਪਿੰਡ ਘਨੌਰੀ ਕਲਾਂ ਦੇ ਵਿੱਚ ਪਹੁੰਚੇ ਨੇ। ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਵੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਮਨੀਸ਼ ਸਿਸੋਦੀਆ ਜਿਹੜੇ ਕਿ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ, ਸਾਬਕਾ ਡਿਪਟੀ ਸੀਐਮ ਹੀ ਨੇ, ਤਾਂ ਵੀ ਉਹ ਮੁੱਖ ਮੰਤਰੀ ਮਾਨ ਦੇ ਨਾਲ ਨਜ਼ਰ ਆ ਰਹੇ ਨੇ। ਬੱਚਿਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਬੱਚਿਆਂ ਦੇ ਨਾਲ ਸੀਐਮ ਮਾਨ ਦੇ ਵੱਲੋਂ ਤੇ ਮਨੀਸ਼ ਸਿਸੋਦੀਆ ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ। ਤਾਂ ਪੰਜਾਬ ਭਰ ਦੇ ਸਰਕਾਰੀ ਸਕੂਲਾਂ ਦੇ ਵਿੱਚ ਦਰਅਸਲ ਪੇਰੈਂਟਸ ਟੀਚਰ ਮੀਟਿੰਗ ਰੱਖੀ ਗਈ ਹੈ। ਤਾਂ ਖੁਦ ਮੁੱਖ ਮੰਤਰੀ ਮਾਨ ਧੂਰੀ ਦੇ ਘਨੌਰੀ ਕਲਾਂ ਦੇ ਸਕੂਲ ਦੇ ਵਿੱਚ ਪਹੁੰਚੇ ਨੇ, ਜਿੱਥੇ ਕਿ ਬੱਚਿਆਂ ਦੇ ਨਾਲ, ਅਧਿਆਪਕਾਂ ਦੇ ਨਾਲ ਮੁੱਖ ਮੰਤਰੀ ਮਾਨ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ। ਮੈਗਾ ਪੀਟੀਐਮ ਦੀਆਂ ਤਸਵੀਰਾਂ ਨੇ, ਕਿਉਂਕਿ ਪੀਟੀਐਮ ਦਾ ਮਕਸਦ ਇਹ ਹੁੰਦਾ ਹੈ ਕਿ ਜਦੋਂ ਬੱਚਿਆਂ ਦੇ ਮਾਪੇ ਸਕੂਲਾਂ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ।
Science. Wow. Come on. Randeep. Twenty-four point three.
क्या कर रहे हो मैडम?
इतने नंबर कहाँ लेके जाओगे?
अपने नंबर का क्या करेंगे बच्चे?
बेटा इतने नंबरों का क्या करोगे? वेरी गुड बच्चे। ਕਿਹੜਾ ਪਿੰਡ ਹੈ? Second position in class.
आपके हल्के के एमएलए कौन है? ये तो सीएम है, ये एमएलए कैसे? एमएलए भी यही है। किसने चुना इनको? है किस किसने चुना है?
हमने।
आपके मम्मी पापा ने इनको एमएलए बनाया तो ये सीएम बने, तो इन्होंने स्कूल बनाए हैं। तो आपके मम्मी पापा के वोट से स्कूल बनते हैं, ठीक है।
Good luck.
Fan ਨੇ ਤੁਹਾਡੇ ਸਾਰੇ, ਤੁਹਾਡੇ ਫੈਨ ਨੇ ਸਾਰੇ, ਬਹੁਤ ਤੁਹਾਡੀ ਬਹੁਤ ਅੱਛਾ ਕੰਮ ਕਰਦੇ।
Thank you, thank you, good luck.
ਬਹੁਤ
ਉਹ
ਉਹ ਕਿੱਧਰ ਭਾਜੀ? ਚੱਲ ਰਿਹਾ ਵਧੀਆ? ਅੱਛੇ ਰਿਜ਼ਲਟ ਆਏ ਨੇ?
क्या कह रहे हैं पेरेंट्स आके? खुश हैं पेरेंट्स?
हाँ जी, बहुत।
कुछ तो शिकायत करते होंगे।
नहीं नहीं बिल्कुल।
ਪੇਰੈਂਟਸ ਹੀ
मैं इसलिए कह रहा हूँ।
ਨਹੀਂ ਜੀ, ਬਹੁਤ ਵਧੀਆ ਸਕੂਲ ਹੈ।
कुछ तो शिकायत होगी।
ਨਹੀਂ ਜੀ, ਟੀਚਰ ਵੀ ਵਧੀਆ ਨੇ।
बताओ, अगर कुछ शिकायत बताओगे तो
ਸਾਡੇ ਬੱਚਿਆਂ ਨੂੰ ਜੀ ਕੋਈ ਪ੍ਰੋਬਲਮ।
ਤਾਂ ਧੂਰੀ ਦੇ ਘਨੌਰੀ ਕਲਾਂ ਦੀਆਂ ਤੁਹਾਨੂੰ ਇਹ ਸਰਕਾਰੀ ਸਕੂਲ ਦੀਆਂ ਤਸਵੀਰਾਂ ਵਿਖਾ ਰਹੇ, ਜਿੱਥੇ ਕਿ ਮੁੱਖ ਮੰਤਰੀ ਮਾਨ ਪਹੁੰਚੇ ਹੋਏ ਨੇ।
अगर कुछ बड़ा अपने स्कूल में कराना चाहते हो तो बोलो कुछ कमी है, नहीं तो फिर कमियां दूर।
ਵਧੀਆ ਜੀ, ਤੁਸੀਂ ਬਹੁਤ ਸਾਡੇ ਵਧੀਆ ਬਹੁਤ।
सब ठीक है, फिर कुछ नहीं चाहिए। सब कुछ।
ਬਹੁਤ ਅੱਛਾ ਐਨਵਾਇਰਮੈਂਟ ਹੈ, ਪ੍ਰਿੰਸੀਪਲ ਸਰ ਬਹੁਤ ਅੱਛੇ ਨੇ, ਸਾਰੇ ਕੋਆਪਰੇਟਿਵ ਨੇ, ਬੱਚੇ ਬਹੁਤ ਜ਼ਿਆਦਾ ਤਰੱਕੀ ਕਰ ਰਹੇ ਨੇ।
ਪਹਿਲਾਂ ਸੀ ਬੀ ਐਸ ਈ 'ਚ ਪੜ੍ਹਿਆ ਸਰ ਮੈਂ ਗਿਆਰਾਂ ਸਾਲ ਪਹਿਲਾਂ, ਤੇ ਸਰ ਆਪਣੀ ਐਡਵਰਟਾਈਜ਼ਮੈਂਟ ਦੇਖੀ, ਸਕੂਲ ਦਾ ਮਾਹੌਲ ਵਧੀਆ ਲੱਗਿਆ ਸਰ, ਉਰੇ ਐਡਮਿਸ਼ਨ ਕਰਾਈ। ਬਹੁਤ ਹਾਰਡ।
ਤਾਂ ਪੰਜਾਬ ਦੇ ਸਕੂਲਾਂ ਦੇ ਵਿੱਚ ਅੱਜ ਮੈਗਾ ਪੀਟੀਐਮ ਹੋ ਰਹੀ ਹੈ, ਤਾਂ ਖੁਦ ਮੁੱਖ ਮੰਤਰੀ ਮਾਨ ਤੇ ਮਨੀਸ਼ ਸਿਸੋਦੀਆ ਜੋ ਕਿ ਧੂਰੀ ਦੇ ਇੱਕ ਪਿੰਡ ਦੇ ਵਿੱਚ ਪਹੁੰਚੇ ਹੋਏ ਨੇ, ਬੱਚਿਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਬੇਦੀ ਤੋਂ
भवनजोत सिंह। क्या करना चाहते हो आप? सर मैं पुलिस की तैयारी करना चाहता हूँ।
ਪੁਲਿਸ।
हाँ जी, तैयारी करेंगे सर अभी प्लस टू के बाद। इन्वायरमेंट बहुत अच्छा है सर यहाँ का। वहाँ तो इतनी फीसें लेते हैं ना, यहाँ डिसिप्लिन होगा या नहीं, पर वहाँ से थोड़ी ज़्यादा ही सख्ताई है यहाँ पर।
ਅੱਛਾ ਸਰ, ਐਨਵਾਇਰਮੈਂਟ ਬਹੁਤ
टीचर्स बहुत ध्यान।
Good luck.
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਜੋ ਤੁਸੀਂ ਕਰ ਅਸੀਂ ਨਹੀਂ ਦੇਣ ਦੇ ਸਕਦੇ ਤੁਹਾਡਾ ਸਰ।
S S P ਐਸਐਸਪੀ ਬਣ ਕੇ ਮਿਲਾਂਗੇ।
तो हम तो आपके पास आए थे तीन साल पहले कि एक मौका भगवंत मान ਨੂੰ, एक मौका केजरीवाल ਨੂੰ।
ਹਾਂਜੀ, ਠੀਕ ਹੈ। ਹਾਂਜੀ ਸਰ। ਜੀ ਸਰ। ਜੀ ਜੀ ਸਰ, ਜੋ ਤੁਸੀਂ ਕਰ ਦਿੱਤਾ ਨਾ ਉਹ ਕੋਈ ਸਰ ਤੁਹਾਡੇ ਆ ਆਲਵੇਜ਼ ਸਰ।
आपने।
ਹਾਂਜੀ।
ਤਾਂ ਧੂਰੀ ਦੇ ਘਨੌਰੀ ਕਲਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਅੱਜ ਮੈਗਾ ਪੀਟੀਐਮ ਹੋ ਰਹੀ ਹੈ। ਤਾਂ ਖੁਦ ਮੁੱਖ ਮੰਤਰੀ ਭਗਵੰਤ ਮਾਨ ਤੇ ਉੱਥੇ ਹੀ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਤੇ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਵੀ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਬੱਚਿਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਮੈਗਾ ਪੀਟੀਐਮ ਪੰਜਾਬ ਦੇ ਸਕੂਲਾਂ ਦੇ ਵਿੱਚ ਅੱਜ ਹੋ ਰਹੀ ਹੈ, ਕਿਉਂਕਿ ਜਦੋਂ ਪੇਰੈਂਟਸ ਟੀਚਰਸ ਮੀਟਿੰਗ ਹੁੰਦੀ ਹੈ, ਬੱਚਿਆਂ ਦੇ ਮਾਪੇ ਵੀ ਸਕੂਲਾਂ ਦੇ ਵਿੱਚ ਪਹੁੰਚਦੇ ਨੇ। ਤਾਂ ਜਿੱਥੇ ਕਿ ਮਾਪਿਆਂ ਤੋਂ ਜਾਣਕਾਰੀ ਲਈ ਜਾਂਦੀ, ਉੱਥੇ ਮਾਪਿਆਂ ਨੂੰ ਜਾਣਕਾਰੀ ਉਹਨਾਂ ਬੱਚਿਆਂ ਬਾਰੇ ਦਿੱਤੀ ਵੀ ਜਾਂਦੀ ਹੈ ਕਿ ਆਖਰਕਾਰ ਉਹਨਾਂ ਦੇ ਬੱਚੇ ਪੜ੍ਹਾਈ ਦੇ ਵਿੱਚ ਕਿਵੇਂ ਦੇ ਨੇ, ਉਹਨਾਂ ਦਾ ਅਕੈਡਮਿਕ ਲੈਵਲ ਕਿਸ ਤਰੀਕੇ ਦਾ ਜਾਂ ਕਿੰਨਾ ਕੁ ਸੁਧਾਰ ਦੀ ਇਹ ਜ਼ਰੂਰਤ ਹੈ। ਇਸ ਦਾ ਪੀਟੀਐਮ ਦਾ ਮੁੱਖ ਮਕਸਦ ਹੀ ਹੁੰਦਾ ਹੈ।
ਨਤੀਜਾ ਇਸ ਸਾਲ ਆਇਆ ਹੈ ਤੇ ਮੈਨੂੰ ਉਮੀਦ ਹੈ ਕਿ ਜਿਹੜਾ ਇਹ ਅਕੈਡਮਿਕ ਸੈਸ਼ਨ ਹੈ, ਇਹ ਪਿਛਲੇ ਸਾਲ ਦਾ ਰਿਕਾਰਡ ਵੀ ਤੋੜੂਗਾ। ਆਪ ਸਭ ਅੱਜ ਸਾਡੇ ਸਰਕਾਰੀ ਸਕੂਲ 'ਚ ਹੈ, ਤੁਹਾਡਾ ਸਵਾਗਤ ਹੈ। ਮੈਂ ਆਪ ਜੀ ਦੇ ਰਾਹੀਂ ਇਹ ਅਪੀਲ ਕਰਦਾ ਸਾਰੇ ਮਾਤਾ ਪਿਤਾਵਾਂ ਨੂੰ ਕਿ ਜ਼ਰੂਰ ਅੱਜ ਦੇ ਮੈਗਾ ਪੀਟੀਐਮ ਦੇ ਵਿੱਚ ਹਿੱਸਾ ਲਓ ਤੇ ਸਰਕਾਰੀ ਸਕੂਲ ਹੁਣ ਉਹ ਵਾਲੇ ਸਰਕਾਰੀ ਸਕੂਲ ਨਹੀਂ ਰਹੇ ਜਿਵੇਂ ਤੁਹਾਨੂੰ ਅੱਜ ਵੀ ਮਹਿਸੂਸ ਹੁੰਦੇ ਹੈ, ਬਦਲਦੇ ਸਰਕਾਰੀ ਸਕੂਲ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਰਕਾਰੀ ਸਕੂਲ ਹੈ ਤੇ ਆਪਣੇ ਬੱਚਿਆਂ ਨੂੰ ਤੁਸੀਂ ਇੱਥੇ ਦਾਖਲਾ ਵੀ ਦਿਵਾਓ। ਤੇ ਅਸੀਂ ਅਸੀਂ ਸਾਡੀ ਇਹ ਵਚਨਬੱਧਤਾ ਹੈ, ਅਸੀਂ ਜੋ ਉਮੀਦ ਦੇ ਨਾਲ, ਜਿਸ ਉਮੀਦ ਦੇ ਨਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਸਿੱਖਿਆ ਕ੍ਰਾਂਤੀ ਲਈ, ਅਸੀਂ ਉਸ ਸਿੱਖਿਆ ਕ੍ਰਾਂਤੀ ਵੱਲ ਵਚਨਬੱਧ ਹਾਂ। ਤਿੰਨ ਸਾਲਾਂ ਦੇ ਵਿੱਚ ਬਹੁਤ ਕੁਝ ਹਾਸਿਲ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਹੋਰ ਜਿਹੜੇ ਹੈ ਵੱਡੇ ਬਦਲਾਵ ਤੇ ਵੱਡੇ ਜਿਹੜੇ ਚੇਂਜਸ ਸਕੂਲ 'ਚ ਦੇਖੋਗੇ।
ਵੈਸੇ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਤੁਸੀਂ, ਫੀਡਬੈਕ ਲਈ ਹੈ, ਮਾਪਿਆਂ ਦਾ ਕੀ ਰਿਵਿਊ ਸੀਗਾ ਪੂਰੇ ਸਕੂਲ ਨੂੰ ਲੈ ਕੇ?
ਬਹੁਤ ਬਹੁਤ ਧੰਨਵਾਦ।
ਮੈਂ
ਤੁਹਾਡੇ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਹੈ ਜੀ। ਦੇਖੋ, ਤੁਸੀਂ ਆਪ ਦੇਖਿਆ quality of furniture, quality of classroom, sir interactive panel, ਤਾਂ ਬੱਚਿਆਂ ਮਾਤਾ ਪਿਤਾ ਵਿੱਚ ਵਿਸ਼ਵਾਸ ਤਾਂ ਆਬਵੀਅਸਲੀ ਆਉਂਦਾ ਹੀ ਹੈ। ਪਹਿਲਾਂ ਤਾਂ ਕਦੀ ਪੀਟੀਐਮ ਹੁੰਦੀ ਨਹੀਂ ਸੀ, ਹੁਣ ਪੀਟੀਐਮ ਵੀ ਉਹਨਾਂ ਨੂੰ ਰਿਜ਼ਲਟ ਕਾਰਡ ਵੀ ਮਿਲ ਰਿਹਾ।
ਕਹਿ ਸਕਦੇ ਹੁਣ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਘੇਰਾ ਪਾਉਣ ਦੀ ਪੂਰੀ ਤਿਆਰੀ ਕਰ ਚੁੱਕੇ ਨੇ, ਕਿਉਂਕਿ ਪ੍ਰਾਈਵੇਟ ਸਕੂਲਾਂ ਤੋਂ ਵੀ ਅੱਗੇ ਲੰਘਣ ਦੀ ਕੋਸ਼ਿਸ਼ ਹੈ।
ਹੰਡ ਹੰਡ ਦੇਖੋ ਜੀ, ਸਾਡੀ ਕਿਸੇ ਪ੍ਰਾਈਵੇਟ ਸਕੂਲ ਵਾਲੇ ਨਾਲ ਦੁਸ਼ਮਣੀ ਨਹੀਂ ਹੈ। ਜਿਹੜੇ ਮਾਤਾ ਪਿਤਾ ਅਫੋਰਡ ਕਰ ਸਕਦੇ ਹੈ, ਜਿਹੜੇ ਸਮਰੱਥ ਹਨ ਆਰਥਿਕ ਤੌਰ ਤੇ, ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ 'ਚ ਪੜ੍ਹਾਉਣ। ਪਰ ਇਹ ਗੱਲ ਹੈ ਕਿ ਇਹ ਨਾ ਹੋਵੇ ਕਿ ਗਰੀਬ ਦਾ ਬੱਚਾ ਇਸ ਕਰਕੇ ਰਹਿ ਜਾਵੇ ਕਿ ਉਹਦੇ ਮਾਤਾ ਪਿਤਾ ਕੋਲ ਪੈਸੇ ਨਹੀਂ। ਤਾਂ ਉਹ ਇੱਕ ਇਕੁਅਲ ਇਨਫਰਾਸਟ੍ਰਕਚਰ ਖੜਾ ਕਰਨਾ, ਉਹਦੇ ਪ੍ਰਤੀ ਅਸੀਂ ਵਚਨਬੱਧ ਤੇ ਅਸੀਂ ਉਹ ਖੜਾ ਕਰ ਰਹੇ ਹਾਂ। ਅੱਜ ਤੁਸੀਂ ਮੋਹਾਲੀ ਦੇ ਬਹੁਤ ਸਾਰੇ ਸਕੂਲਸ ਹੈ, ਮੈਂ ਤੁਹਾਨੂੰ ਬਾਈ ਨਾਮ ਦੱਸ ਸਕਦਾ, ਲੁਧਿਆਣੇ 'ਚ, ਅੰਮ੍ਰਿਤਸਰ 'ਚ, ਜਲੰਧਰ 'ਚ, ਰੋਪੜ 'ਚ, ਬਠਿੰਡੇ 'ਚ, ਜੋ ਕਿਸੇ ਵੀ ਤਾਦਾਦ 'ਚ, ਕਿਸੇ ਵੀ ਪੈਰਾਮੀਟਰ ਤੋਂ ਤੁਸੀਂ ਜਾ ਕੇ given any day you can check ਕਿ ਤੁਹਾਨੂੰ ਕਿਤੋਂ ਵੀ ਉਹ ਪ੍ਰਾਈਵੇਟ ਸਕੂਲਾਂ ਤੋਂ ਘੱਟ ਨਹੀਂ ਮਿਲਣਗੇ।
ਸਰਕਾਰ ਨੇ ਕੋਈ ਐਸਾ
ਨਤੀਜੇ ਨਤੀਜੇ ਵਾਈਜ਼ ਵੀ ਤੁਸੀਂ ਬੱਚਿਆਂ ਦੇ ਉਹਨਾਂ ਦੇ ਕੌਨਫੀਡੈਂਸ।
ਰੋਕਾਂਗੇ ਅਗਲੀ ਵੱਡੀ ਖਬਰ। ਅਰਸ਼ਦੀਪ ਕਲੇਰ ਨੂੰ ਧਮਕੀ ਮਾਮਲੇ ਤੇ ਬਿਕਰਮ ਮਜੀਠੀਆ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਮਜੀਠੀਆ ਨੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ। ਬਿਕਰਮ ਮਜੀਠੀਆ ਨੇ ਕਿਹਾ ਕਿ ਪੰਜਾਬ ਪੁਲਿਸ ਸੁੱਤੀ ਪਈ ਹੈ। ਗ੍ਰਨੇਡ ਹਮਲੇ ਅਤੇ ਕਰਨਲ ਬਾਠ ਮਾਮਲੇ ਦੇ ਵਿੱਚ ਪੁਲਿਸ ਸੁੱਤੀ ਹੈ। ਵਾਰਦਾਤ ਹੋਣ ਤੋਂ ਬਾਅਦ ਪੁਲਿਸ ਨੂੰ ਜਾਗ ਆਉਂਦੀ ਹੈ। ਧਮਕੀ ਦੇਣ ਵਾਲਾ ਮੰਨ ਰਿਹਾ ਕਿ ਉਸਨੇ ਰਾਕੇਟ ਚਲਾਏ ਨੇ। ਪੰਜਾਬ ਪੁਲਿਸ ਵੱਡੀ ਵਾਰਦਾਤ ਦਾ ਇੰਤਜ਼ਾਰ ਕਰ ਰਹੀ ਹੈ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪੰਜਾਬ ਪੁਲਿਸ ਨੂੰ ਨਿਸ਼ਾਨੇ ਤੇ ਲਿਆ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੂੰ ਦਰਅਸਲ ਫੋਨ ਤੇ ਧਮਕੀ ਮਿਲੀ ਸੀ। ਧਮਕੀ ਦੇਣ ਵਾਲੇ ਨੇ ਖੁਦ ਨੂੰ ਮੰਡੀ ਬੋਰਡ ਦਾ ਅਧਿਕਾਰੀ ਅਤੇ ਅੰਮ੍ਰਿਤਪਾਲ ਦਾ ਕਰੀਬੀ ਦੱਸਿਆ। ਤਾਂ ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਦਿਨੀ ਵਫਦ ਦੇ ਵੱਲੋਂ ਸਪੈਸ਼ਲ ਡੀਜੀਪੀ ਦੇ ਨਾਲ ਹੀ ਮੁਲਾਕਾਤ ਕੀਤੀ ਗਈ, ਉਹਨਾਂ ਅੱਗੇ ਵੀ ਮੁੱਦਾ ਚੁੱਕਿਆ ਗਿਆ ਸੀਗਾ, ਤੇ ਉੱਥੇ ਹੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਗਏ ਨੇ। ਬਿਕਰਮ ਮਜੀਠੀਆ ਨੇ ਕਿਹਾ ਕਿ ਪੰਜਾਬ ਪੁਲਿਸ ਸੁੱਤੀ ਪਈ ਹੈ। ਗ੍ਰਨੇਡ ਹਮਲੇ ਅਤੇ ਕਰਨਲ ਬਾਠ ਮਾਮਲੇ ਦੇ ਵਿੱਚ ਪੁਲਿਸ ਸੁੱਤੀ ਪਈ ਹੈ। ਵਾਰਦਾਤ ਹੋਣ ਤੋਂ ਬਾਅਦ ਪੁਲਿਸ ਨੂੰ ਜਾਗ ਆਉਂਦੀ ਹੈ। ਧਮਕੀ ਦੇਣ ਵਾਲਾ ਮੰਨ ਰਿਹਾ ਕਿ ਉਸਨੇ ਰਾਕੇਟ ਚਲਾਏ ਨੇ। ਪੰਜਾਬ ਪੁਲਿਸ ਵੱਡੀ ਵਾਰਦਾਤ ਦਾ ਇੰਤਜ਼ਾਰ ਕਰ ਰਹੀ ਹੈ। ਤਾਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪੰਜਾਬ ਪੁਲਿਸ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ।
ਚੀਫ ਇੰਜੀਨੀਅਰ ਕਹਿੰਦਾ ਪੰਜਾਹ ਬੰਦੇ ਮਾਰੇ ਆ, ਚਾਰ ਰਹਿ ਗਏ ਆ। ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂੰਗਾ। ਤੇ ਪੰਜਾਬ ਪੁਲਿਸ ਸੁੱਤੀ ਆ, ਜਿਵੇਂ ਬਾਠ ਸਾਹਿਬ ਕਰਨਲ ਬਾਠ ਪਟਿਆਲੇ ਵਾਲਿਆਂ ਦੇ ਕੇਸ 'ਚ ਸੁੱਤੀ ਸੀ, ਜਿਵੇਂ ਆ ਬੰਬ ਬਲਾਸਟਾਂ ਦੇ ਕੇਸ 'ਚ ਸੁੱਤੀ ਆ। ਇਹ ਮਗਰੋਂ ਜਾਗਦੇ ਹੁੰਦੇ ਨਾ ਸਾਡੇ ਸਤਿਕਾਰਯੋਗ ਨੇ। ਔਰ ਦੂਜੀ ਗੱਲ ਕਹਿੰਦਾ ਜੀ ਮੈਂ ਰਾਕਟ ਲਾਂਚਰ ਵੀ ਚਲਾਏ ਆ ਤੇ ਗ੍ਰਨੇਡ ਵੀ ਸਿੱਟੇ ਆ। ਮਤਲਬ ਜਿਹੜਾ ਬੰਦਾ ਆਪਦੀ ਗਿਲਟ ਨੂੰ ਐਡਮਿਟ ਕਰ ਰਿਹਾ, ਕਹਿ ਰਿਹਾ ਕਿ ਮੈਂ ਕਾਰਵਾਈਆਂ ਕਰ ਰਿਹਾ, ਸਿੱਧੇ ਕਹਿੰਦਾ ਰਿਕਾਰਡ ਕਰ ਲਓ, ਜੋ ਮਰਜ਼ੀ ਕਰ ਲਓ, ਔਰ ਜਿਹਦੇ ਤੇ ਦੇਸ਼ ਨੂੰ ਤੋੜਨ ਵਾਲਾ ਬੰਦਾ, I S I the agent, ਜਿਹੜਾ ਜਾ ਕੇ ਪਹਿਲਾਂ ਕਹਿੰਦਾ ਸੀ ਵੱਖਰਾ ਸੂਬਾ ਬਣਾਵਾਂਗੇ, ਜਾ ਕੇ ਫਿਰ ਸੰਵਿਧਾਨ ਦੀ ਸਹੁੰ ਖਾ ਬੈਠਿਆ, ਔਰ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾ ਕੇ ਥਾਣੇ ਲਿਜਾ ਕੇ ਏਡੀ ਗਲਤੀ ਕਰ ਸਕਦਾ, ਨਲਾਇਕੀ ਕਰ ਸਕਦਾ, ਉਹਦਾ ਏਡ ਹੋਵੇ, ਐਨ ਆਈ ਏ ਦੀ ਰੇਡ ਪਈ ਹੋਵੇ, ਹਾਈ ਕਮਿਸ਼ਨ ਤੇ ਅਟੈਕ ਕਰਨ ਦੇ ਮਸਲੇ 'ਚ ਇਹਨਾਂ ਤੇ ਪੁੱਛ ਪੜਤਾਲ ਹੁੰਦੀ ਹੋਵੇ, ਉਹ ਬੰਦਾ ਸਿੱਧੀ ਥ੍ਰੈਟ ਕਰ ਰਿਹਾ ਔਰ ਪੰਜਾਬ ਪੁਲਿਸ ਹਲੇ ਵੇਟ ਵੇਟ ਕਰ।
ਮੈਂ ਜਤਿੰਦਰ
ਅਰਸ਼ਦੀਪ ਕਲੇਰ ਨੂੰ ਧਮਕੀ ਮਾਮਲੇ ਤੇ ਬਿਕਰਮ ਮਜੀਠੀਆ ਦੇ ਵੱਲੋਂ ਨਿਸ਼ਾਨਾ ਸੁੱਧਿਆ ਸਾਧਿਆ ਗਿਆ। ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਦਿਆਂ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਪੰਜਾਬ ਪੁਲਿਸ ਸੁੱਤੀ ਪਈ ਹੈ। ਗ੍ਰਨੇਡ ਹਮਲੇ ਅਤੇ ਕਰਨਲ ਬਾਠ ਮਾਮਲੇ ਦੇ ਵਿੱਚ ਵੀ ਪੁਲਿਸ ਸੁੱਤੀ ਹੈ। ਵਾਰਦਾਤ ਹੋਣ ਤੋਂ ਬਾਅਦ ਪੁਲਿਸ ਨੂੰ ਜਾਗ ਆਉਂਦੀ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਧਮਕੀ ਦੇਣ ਵਾਲਾ ਮੰਨ ਰਿਹਾ ਕਿ ਉਸਨੇ ਰਾਕੇਟ ਚਲਾਏ ਨੇ। ਪੰਜਾਬ ਪੁਲਿਸ ਵੱਡੀ ਵਾਰਦਾਤ ਦਾ ਇੰਤਜ਼ਾਰ ਕਰ ਰਹੀ ਹੈ। ਤਾਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਚੁੱਕੇ ਗਏ ਨੇ।
ਕੌਣ ਬੋਲ ਰਹੇ ਬ੍ਰਦਰ?
ਬ੍ਰਦਰ ਦੀ ਨਹੀਂ ਗੱਲ, ਮੈਂ ਜਤਿੰਦਰ ਸਿੰਘ ਭੰਗੂ ਬੋਲ ਰਿਹਾ।
ਹਾਂ ਦੱਸੋ।
ਹਾਂ, ਤੂੰ ਕਿਵੇਂ ਇੱਥੇ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਅੰਮ੍ਰਿਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ?
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ ਅੰਮ੍ਰਿਤਪਾਲ ਦਾ ਬੰਦਾ।
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਹਾਂ,
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਦਫ਼ਤਰ ਲੈਣ ਦਾ ਕੀ ਮਤਲਬ ਆ?
ਮੈਂ ਅੰਮ੍ਰਿਤਪਾਲ ਦਾ ਨਾਂ ਲਿਆ? ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਤੁਹਾਡਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ। ਮੈਂ ਤਾਂ ਨਾਂ ਹੀ ਨਹੀਂ ਲਿਆ। ਪਹਿਲਾਂ ਉਹਨੂੰ ਚੈੱਕ ਕਰੋ ਗੱਲ ਨੂੰ, ਫੇਰ ਗੱਲ ਕਰੋ।
ਸਿੰਘ ਕੀ ਪੁਰਾਣਾ ਯਾਰ ਆ, ਅੱਜ ਦਾ ਥੋੜਾ ਵਾ।
ਹੈਂ? ਨਹੀਂ, ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ?
ਹੁਣ ਨਾ ਮੈਂ ਮੈਂ ਬੰਦੇ ਬਹੁਤ ਮਾਰੇ ਆ ਇੰਨਾ, ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਤੇਰੇ ਫਾਦਰ ਨੂੰ, ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ। ਅੱਜ ਵੀ ਮੇਰਾ ਨਾਮ ਬੋਲਦਾ, ਚੁਰੰਜਾ ਬੰਦਿਆਂ ਚੋਂ ਪੰਜਾਹ ਮਾਰੇ ਆ ਉਹਨੇ, ਚਾਰ ਅਜੇ ਪਏ ਆ ਤੇਰੇ ਫਾਦਰ ਦਾ ਯਾਰ। ਮੈਂ ਕਿਸੇ ਤੋਂ ਨਹੀਂ ਡਰਦਾ, ਮੇਰੀ ਗੱਲ ਸੁਣ ਲੈ।
ਨਹੀਂ ਨਹੀਂ, ਕਿਹਨੇ ਬੰਦੇ ਮਾਰੇ ਨੇ?
ਹਾਂ, ਮੈਂ ਮਾਰਿਆ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੋਂ ਮੇਰੇ ਨਾਲ ਮੇਰੇ ਨਾਲ ਪੰਗਾ ਲਿਆ ਤਾਂ।
ਅੱਛਾ,
ਕਹਿੰਦੇ ਜਾ ਕੇ ਸੁਖਬੀਰ ਨਾਲ ਗੱਲ ਕਰਾ ਦੇ, ਜਦੋਂ ਆ ਕੇ ਬੈਠਾ ਤਾਂ ਉਹਨੂੰ ਵੀ ਪਤਾ, ਉਹਨੂੰ ਕਹਿੰਦਾ ਸੀ ਬੰਬ ਚਲਾ ਦੂੰਗਾ
ਅੱਛਾ, ਅੱਛਾ,
ਵਿਆਹ ਤੇ ਆਇਆ। ਹਾਂ, ਉਹਨੂੰ ਪਤਾ ਵੀ ਮੈਂ ਚਲਾਉਣ ਜੋਗਾ ਹੈਗਾ, ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ।
ਅੱਛਾ।
ਹਾਂ।
ਤਾਂ ਅਰਸ਼ਦੀਪ ਸਿੰਘ ਕਲੇਰ ਨੂੰ ਧਮਕੀ ਮਾਮਲੇ ਤੇ ਬਿਕਰਮ ਮਜੀਠੀਆ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ। ਮਜੀਠੀਆ ਨੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ। ਬਿਕਰਮ ਮਜੀਠੀਆ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਪੁਲਿਸ ਸੁੱਤੀ ਪਈ ਹੈ। ਗ੍ਰਨੇਡ ਹਮਲੇ ਅਤੇ ਕਰਨਲ ਬਾਠ ਮਾਮਲੇ ਦੇ ਵਿੱਚ ਪੁਲਿਸ ਸੁੱਤੀ ਹੈ। ਵਾਰਦਾਤ ਹੋਣ ਤੋਂ ਬਾਅਦ ਪੁਲਿਸ ਨੂੰ ਜਾਗ ਆਉਂਦੀ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਨਸ਼ੇ ਤੇ ਸਖਤ ਹਿਮਾਚਲ ਦੀ ਸੁੱਖੂ ਸਰਕਾਰ। ਸੀਐਮ ਸੁੱਖੂ ਨੇ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ। ਨਸ਼ੇ ਦੇ ਸੌਦਾਗਰਾਂ ਨੂੰ ਮੌਤ ਦੀ ਸਜ਼ਾ ਦੀ ਤਜਵੀਜ਼ ਰੱਖੀ ਗਈ ਹੈ। ਕਾਨੂੰਨ ਲਿਆਉਣ ਦੇ ਲਈ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕਰ ਦਿੱਤਾ ਗਿਆ। ਦਸ ਲੱਖ ਦੇ ਜੁਰਮਾਨਾ ਲਗਾਉਣ ਦੀ ਵੀ ਵਿਵਸਥਾ ਹੈ। ਹਿਮਾਚਲ ਪ੍ਰਦੇਸ਼ ਸੰਗਠਿਤ ਅਪਰਾਧ ਬਿੱਲ ਦੋ ਹਜ਼ਾਰ ਪੱਚੀ ਪੇਸ਼ ਕੀਤਾ ਗਿਆ। ਤਾਂ ਡਰੱਗਸ ਦੇ ਮਾਮਲੇ ਤੇ ਹਿਮਾਚਲ ਸਰਕਾਰ ਕਾਫੀ ਸਖਤ ਨਜ਼ਰ ਆ ਰਹੀ ਹੈ। ਤਾਂ ਇਸ ਨੂੰ ਲੈ ਕੇ ਸੀਐਮ ਸੁੱਖੂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਬਕਾਇਦਾ ਬਿੱਲ ਲਿਆਂਦਾ ਗਿਆ, ਬਿੱਲ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਨਸ਼ੇ ਦੇ ਸੌਦਾਗਰਾਂ ਨੂੰ ਮੌਤ ਦੀ ਸਜ਼ਾ ਦੀ ਤਜਵੀਜ਼ ਹੈ। ਉੱਥੇ ਦਸ ਲੱਖ ਰੁਪਏ ਦਾ ਜੁਰਮਾਨਾ ਲਗਾਉਣ ਦੀ ਵੀ ਵਿਵਸਥਾ ਹੈ। ਤਾਂ ਡਰੱਗਸ ਨੂੰ ਲੈ ਕੇ ਇਹ ਜਿੱਥੇ ਕਿ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਸਰਕਾਰ ਦੇ ਵੱਲੋਂ, ਉੱਥੇ ਹੀ ਹੁਣ ਵਿਧਾਨ ਸਭਾ ਦੇ ਵਿੱਚ ਵੀ ਬਿੱਲ ਪੇਸ਼ ਕਰ ਦਿੱਤਾ ਗਿਆ। ਤਾਂ ਨਸ਼ੇ ਦੇ ਸੌਦਾਗਰਾਂ ਨੂੰ ਸਜ਼ਾਏ ਮੌਤ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਐਨਐਚਏਆਈ ਪ੍ਰੋਜੈਕਟਾਂ ਦੇ ਲਈ ਜ਼ਮੀਨ ਅਕਵਾਇਰ ਕਰਨ ਦੇ ਵਿੱਚ ਦੇਰੀ ਤੇ ਹਾਈ ਕੋਰਟ ਦੇ ਵੱਲੋਂ ਸਖਤੀ ਵਿਖਾਈ ਗਈ ਹੈ। ਹਾਈ ਕੋਰਟ ਵੱਲੋਂ ਪੰਜਾਬ ਦੇ ਸਾਰੇ ਡੀਸੀ ਅਤੇ ਐਸਐਸਪੀ ਤਲਬ ਕਰ ਲਏ ਗਏ ਨੇ। ਚਾਰ ਅਪ੍ਰੈਲ ਨੂੰ ਫਿਜ਼ੀਕਲ ਤੌਰ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਐਨਐਚਏਆਈ ਦੇ ਰੀਜਨਲ ਡਾਇਰੈਕਟਰ ਨੂੰ ਵੀ ਤਲਬ ਕੀਤਾ ਗਿਆ। ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਸਮੇਤ ਕਈ ਨੈਸ਼ਨਲ ਹਾਈਵੇ ਪ੍ਰੋਜੈਕਟਾਂ ਦੇ ਲਈ ਜ਼ਮੀਨ ਐਕਵਾਇਰ ਕਰਨ ਦਾ ਇਹ ਪੂਰਾ ਮਾਮਲਾ ਹੈ। ਐਨਐਚਏਆਈ, ਪੰਜਾਬ ਸਰਕਾਰ ਅਤੇ ਡੀਜੀਪੀ ਨੇ ਹਾਈ ਕੋਰਟ ਦੇ ਵਿੱਚ ਆਪਣੇ ਹਲਫਨਾਮੇ ਦਾਖਲ ਕੀਤੇ, ਜਿਨ੍ਹਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਕੁੱਲ ਤੇਰਾਂ ਸੌ ਚੁਤਾਲੀ ਕਿਲੋਮੀਟਰ ਲੰਬੇ ਪ੍ਰੋਜੈਕਟਾਂ ਦੇ ਲਈ ਬਾਰਾਂ ਸੌ ਸੱਤ ਦਸ਼ਮਲਵ ਤੇਤੀ ਕਿਲੋਮੀਟਰ ਜ਼ਮੀਨ ਦਾ ਕਬਜ਼ਾ ਐਨਐਚਏਆਈ ਨੂੰ ਮਿਲ ਚੁੱਕਿਆ ਹੈ, ਪਰ ਇੱਕ ਸੌ ਛੱਤੀ ਦਸ਼ਮਲਵ ਸਤਾਹਠ ਕਿਲੋਮੀਟਰ ਜ਼ਮੀਨ ਦਾ ਕਬਜ਼ਾ ਅਜੇ ਬਾਕੀ ਹੈ। ਐਨਐਚਏਆਈ ਨੇ ਕਿਹਾ ਕਿ ਕੁਝ ਥਾਵਾਂ ਤੇ ਕਿਸਾਨਾਂ ਤੇ ਗੈਰ ਸਮਾਜਿਕ ਤੱਤਾਂ ਨੇ ਪਹਿਲਾਂ ਤੋਂ ਐਕਵਾਇਰ ਜ਼ਮੀਨ ਵੀ ਵਾਪਸ ਲੈ ਲਈ ਹੈ। ਖਾਸ ਕਰਕੇ ਗੁਰਦਾਸਪੁਰ ਤੇ ਅੰਮ੍ਰਿਤਸਰ ਜ਼ਿਲ੍ਹਿਆਂ ਦੇ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦੇ ਲਈ ਦਿੱਤੀ ਗਈ ਜ਼ਮੀਨ ਤੇ ਕਿਸਾਨਾਂ ਨੇ ਦੁਬਾਰਾ ਕਬਜ਼ਾ ਕਰ ਲਿਆ, ਕਿਉਂਕਿ ਉਹ ਮੁਆਵਜ਼ੇ ਨੂੰ ਨਾਕਾਫੀ ਦੱਸ ਰਹੇ ਨੇ। ਐਨਐਚਏਆਈ ਨੇ ਇਹ ਵੀ ਸ਼ਿਕਾਇਤ ਕੀਤੀ ਹੈ ਕਿ ਉਸ ਨੂੰ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਹਿਯੋਗ ਨਹੀਂ ਮਿਲ ਰਿਹਾ। ਦੂਜੇ ਪਾਸੇ ਪੰਜਾਬ ਦੇ ਮੁੱਖ ਸਕੱਤਰ ਨੇ ਆਪਣੇ ਹਲਫਨਾਮੇ ਦੇ ਵਿੱਚ ਕਿਹਾ ਕਿ ਸਰਕਾਰ ਨੇ ਡਿਪਟੀ ਕਮਿਸ਼ਨਰਜ਼ ਨੂੰ ਨਿਰਦੇਸ਼ ਦਿੱਤੇ ਨੇ ਕਿ ਉਹ ਪੁਲਿਸ ਅਤੇ ਪ੍ਰਸ਼ਾਸਨਿਕ ਸਹਾਇਤਾ ਪ੍ਰਦਾਨ ਕਰਨ। ਮੁੱਖ ਸਕੱਤਰ ਦੇ ਹਲਫਨਾਮੇ ਮੁਤਾਬਿਕ ਸਤਾਰਾਂ ਮਾਰਚ ਤੱਕ ਬਾਰਾਂ ਸੌ ਚੁਰੰਜਾ ਦਸ਼ਮਲਵ ਅਠੱਤਰ ਕਿਲੋਮੀਟਰ ਜ਼ਮੀਨ ਦਾ ਕਬਜ਼ਾ ਐਨਐਚਏਆਈ ਨੂੰ ਸੌਂਪ ਦਿੱਤਾ ਗਿਆ ਹੈ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਪੁਲਿਸ ਨੇ ਕਈ ਜ਼ਿਲ੍ਹਿਆਂ ਦੇ ਵਿੱਚ ਫੋਰਸ ਤਾਇਨਾਤ ਕੀਤੀ ਹੈ ਤੇ ਕੁਝ ਥਾਵਾਂ ਤੇ ਐਫ ਆਈ ਆਰ ਵੀ ਦਰਜ ਕੀਤੀਆਂ ਗਈਆਂ ਨੇ, ਜਿਵੇਂ ਕਿ ਤਰਨਤਾਰਨ ਦੇ ਵਿੱਚ ਇੱਕ ਕਿਸਾਨ ਤੇ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਐਨਐਚਏਆਈ ਨੇ ਤਿੰਨ ਸੌ ਮੀਟਰ ਜ਼ਮੀਨ ਦਾ ਕਬਜ਼ਾ ਵੀ ਲੈ ਲਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਬ੍ਰਿਟਿਸ਼ ਸੰਸਦ ਦੇ ਵਿੱਚ ਜਲਿਆਂਵਾਲੇ ਬਾਗ ਕਾਂਡ ਦਾ ਮੁੱਦਾ ਗੂੰਜਿਆ। ਜਲਿਆਂਵਾਲਾ ਬਾਗ ਕਤਲੇਆਮ ਦੇ ਲਈ ਮਾਫੀ ਦੀ ਮੰਗ ਕੀਤੀ ਗਈ ਹੈ। ਯੂਕੇ ਸੰਸਦ ਨੇ ਆਪਣੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੰਸਦ ਦੇ ਵਿੱਚ ਬੋਲੇ ਵਿਰੋਧੀ ਧਿਰ ਦੇ ਸਾਂਸਦ ਬੌਬ ਬਲੈਕਮੈਨ। ਉਹਨਾਂ ਨੇ ਕਿਹਾ ਕਿ ਜਲਿਆਂਵਾਲਾ ਬਾਗ ਕਾਂਡ ਦੇ ਲਈ ਭਾਰਤੀਆਂ ਤੋਂ ਮਾਫੀ ਮੰਗੀ ਜਾਵੇ, ਬ੍ਰਿਟਿਸ਼ ਸਰਕਾਰ ਮਾਫੀ ਮੰਗੇ, ਇਹ ਬ੍ਰਿਟਿਸ਼ ਸਾਮਰਾਜ ਤੇ ਇੱਕ ਧੱਬਾ ਹੈ। ਐਮਪੀ ਬਲੈਕਮੈਨ ਦੇ ਵੱਲੋਂ ਇਹ ਵੱਡੀ ਮੰਗ ਰੱਖੀ ਗਈ ਹੈ। ਉਹਨਾਂ ਕਿਹਾ ਕਿ ਤੇਰਾਂ ਅਪ੍ਰੈਲ ਤੋਂ ਪਹਿਲਾਂ ਬ੍ਰਿਟਿਸ਼ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਇਹ ਮਾਫੀ ਦੀ ਮੰਗ ਹੋ ਚੁੱਕੀ ਹੈ ਤੇ ਇਸ ਦੇ ਵਿਚਾਲੇ ਬ੍ਰਿਟਿਸ਼ ਸੰਸਦ ਦੇ ਵਿੱਚ ਵੱਡਾ ਮੁੱਦਾ ਗੂੰਜਿਆ, ਜਲਿਆਂਵਾਲਾ ਬਾਗ ਕਾਂਡ ਦਾ ਜ਼ਿਕਰ ਕੀਤਾ ਗਿਆ ਤੇ ਇਸ ਕਤਲੇਆਮ ਨੂੰ ਲੈ ਕੇ ਮਾਫੀ ਦੀ ਮੰਗ ਕੀਤੀ ਗਈ ਹੈ। ਦਰਅਸਲ ਯੂਕੇ ਸੰਸਦ ਨੇ ਆਪਣੀ ਸਰਕਾਰ ਨੂੰ ਅਪੀਲ ਕੀਤੀ ਹੈ। ਸੰਸਦ ਦੇ ਵਿੱਚ ਬੋਲਦੇ ਹੋਏ ਵਿਰੋਧੀ ਧਿਰ ਦੇ ਸਾਂਸਦ ਬੌਬ ਬਲੈਕਮੈਨ ਦੇ ਵੱਲੋਂ ਕਿਹਾ ਗਿਆ ਕਿ ਜਲਿਆਂਵਾਲਾ ਬਾਗ ਕਾਂਡ ਦੇ ਲਈ ਭਾਰਤੀਆਂ ਤੋਂ ਬ੍ਰਿਟਿਸ਼ ਸਰਕਾਰ ਮਾਫੀ ਮੰਗੇ, ਇਹ ਬ੍ਰਿਟਿਸ਼ ਸਾਮਰਾਜ ਤੇ ਇੱਕ ਧੱਬਾ ਹੈ। ਤੇਰਾਂ ਅਪ੍ਰੈਲ ਤੋਂ ਪਹਿਲਾਂ ਬ੍ਰਿਟਿਸ਼ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਦਰਅਸਲ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਿਹੜਾ ਕਿ ਜਲਿਆਂਵਾਲਾ ਬਾਗ ਕਤਲੇਆਮ ਹੋਇਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਨਿਰਦੋਸ਼ ਲੋਕ ਮਾਰੇ ਗਏ। ਇਸ ਤੋਂ ਪਹਿਲਾਂ ਵੀ ਕਈ ਵਾਰ ਇਹ ਮਾਫੀ ਦੀ ਮੰਗ ਹੋ ਚੁੱਕੀ ਹੈ ਤੇ ਇਸ ਦੇ ਵਿਚਾਲੇ ਯੂਕੇ ਦੇ ਸੰਸਦ ਦੇ ਵੱਲੋਂ ਮਾਫੀ ਦੀ ਮੰਗ ਕੀਤੀ ਗਈ ਹੈ।
On the thirteenth of April nineteen nineteen, families gathered very peacefully in the Jallianwala Bagh to enjoy the sun, enjoy a day out with their families. General Dwyer, on behalf of the British Army, marched his troops in and ordered his troops to fire on those innocent people until they ran out of ammunition. At the end of that massacre, fifteen hundred people were dead and twelve hundred injured. Eventually, General Dwyer was disgraced for that, that stain on the British Empire. In twenty nineteen, the then Prime Minister, Theresa May, gave, recognised this was a stain on British colonial rule in India. But could we have a statement in government time? This, the anniversary of this will be on the thirteenth of April this year, when we're in recess. So could we have a statement from the government admitting to what went wrong and formally giving an apology to the people of India?
And can I thank him for raising uh, this important matter of the uh, Jallianwala Bagh massacre.